ਜਾ ਸਾਰੀਆਂ ਚੀਜ਼ਾਂ ਤੁਸੀਂ ਵਾਕਫ ਹੋ ਨਸ਼ਾ ਅੱਜ ਕੱਲ ਘਰੋ ਘਰੀ ਪਹੁੰਚ ਰਿਹਾ ਏ ਹੋ ਡਿਲੀਵਰੀ ਜਿਹੜੀ ਨਸ਼ੇ ਦੀ ਹੋ ਰਹੀ ਏ ਸ਼ਰਾਬ ਦਾ ਕੀ ਹਾਲਾਤ ਨੇ ਪਿੰਡ ਪਿੰਡ ਠੇਕੇ ਖੁੱਲ ਰਹੇ ਨੇ ਵੱਧ ਤੋਂ ਵੱਧ ਇੱਥੋਂ ਤੱਕ ਕੇ ਜਲੰਧਰ ਦੇ ਵਿੱਚ ਜਿਹੜੀ ਪਿਛੇ ਜੇ ਖਬਰ ਆਈ ਸੀ ਕਿ ਸਪੈਸ਼ਲ ਲੇਡੀਆਂ ਵਾਸਤੇ ਇੱਕ ਠੇਕਾ ਖੋਲ ਦਿੱਤਾ ਗਿਆ ਨੇ ਕਦੀ ਵੀ ਤੁਸੀਂ ਸੁਣਿਆ ਹੋਣਾ ਕਿ ਇਸ ਤਰ੍ਹਾਂ ਦੇ ਕੋਈ ਠੇਕੇ ਹੁੰਦੇ ਨੇ ਕਦੀ ਵੀ ਤੁਸੀਂ ਸੁਣਿਆ ਹੋਣਾ ਕਿ ਧਾਰਾ 144 ਕੋਰਦੋਰਾ ਸਾਹਿਬ ਦੇ ਵਿੱਚ ਵੀ ਲੱਗਦੀ ਏ ਉਸਾਰ ਕੀ ਦੇ ਉੱਤੇ ਦਰਦਮਾ ਸਾਹਿਬ ਜਦੋਂ ਸੰਤਾ ਪਹੁੰਚ ਰਿਹਾ ਸੀ ਤਾਂ 143 ਲਾਈ ਗਈ। ਸੋ ਤੰਦਲ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹੋਈ ਬੇਅਦਬੀ ਦਾ ਸਾਨੂੰ ਅਜੇ ਤੱਕ ਇਨਸਾਫ ਨਹੀਂ ਮਿਲਿਆ। ਬਹਿਬਲ ਕਲਾਂ ਗੋਲੀ ਕਾਣ ਦਾ ਸਾਨੂੰ ਇਨਸਾਫ ਨਹੀਂ ਮਿਲਿਆ। ਬਾਈ ਸਾਡਾ ਦੀਪ ਸਿੱਧੂ ਜੋ ਕਿ ਇੱਕ ਬਹੁਤ ਹੀ ਸੂਝਵਾਨ ਯੋਦਾ ਸੀ ਉਹਨੂੰ ਇਹਨਾਂ ਨੇ ਆਪਣੀਆਂ ਕੂਝੀਆਂ ਚਾਲਾਂ ਦੇ ਨਾਲ ਇੱਕ ਐਕਸੀਡੈਂਟ ਦਾ ਰੂਪ ਦੇ ਕੇ ਸ਼ਹੀਦ ਕਰਵਾਇਆ। ਉਸ ਤੋਂ ਬਾਅਦ ਜਿਹੜਾ ਆਪਣੇ ਗੀਤਾ ਰਾਈ ਸਾਡਾ ਵੀਰ ਸਿੱਧੂ ਮੂਸੇਵਾਲਾ ਉਹਦੇ ਪਿਤਾ ਦਰਦਾਰ ਦੀਆਂ ਠੋਕਾਂ ਖਾ ਰਹੇ ਨੇ ਉਹਨੂੰ ਅਜੇ ਤੱਕ ਇਨਸਾਫ ਨਹੀਂ ਮਿਲਿਆ ਸੋ ਸੰਗਤ ਹੀ ਜੱਜ ਸੰਗਤ ਹੀ ਵਕੀਲ ਹੈ ਕਿਉਂਕਿ ਜੱਜ ਦਾ ਕੰਮ ਹੁੰਦਾ ਹੈ ਫੈਸਲਾ ਸੁਣਾਉਣਾ ਤੇ ਵਕੀਮ ਦਾ ਕੰਮ ਹੁੰਦਾ ਹੈ ਕੇਸ ਲੜਨਾ ਅਸੀਂ ਤੁਹਾਡੇ ਚਰਨਾਂ ਦੇ ਵਿੱਚ ਜਿੰਨੇ ਵੀ ਇੱਥੇ ਬਤਵੰਤੇ ਸੱਜਣ ਆਏ ਆ ਜਿੰਨੇ ਵੀ ਮੋਹਦਵਾਨ ਸ਼ੁਕੀਤਾਂ ਇੱਥੇ ਪਹੁੰਚੀਆਂ ਨੇ ਭਾਈ ਸਾਹਿਬ ਦਾ ਪਰਿਵਾਰ ਆਇਆ ਹੈ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਜਹੇਦਾਰ ਸਾਹਿਬ ਆਏ ਨੇ ਪੰਜਾਬ ਕਿਸਾਨ ਯੂਨੀਅਨ ਬਾਗੀ ਦੀ ਪੂਰੀ ਦੀ ਪੂਰੀ ਟੀਮ ਪਹੁੰਚੀ ਏ ਸਾਰੇ ਹੀ ਅਸੀਂ ਤੁਹਾਡੇ ਚਰਨਾਂ ਦੇ ਵਿੱਚ ਬੇਨਤੀ ਲੈ ਕੇ ਆਏ ਆ ਕਿ 1 ਜਨ 1 ਜੂਨ 1 ਜੂਨ ਨੂੰ ਜਿਹੜਾ ਫਤਵਾ ਆਵੇ ਉਹ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਵਿੱਚ ਆਵੇ ਤੇ ਤੁਸੀਂ ਹੁਣ ਜੈਕਾਰਾ ਲਾ ਕੇ ਦੋਵੇਂ ਹੱਥ ਖੜੇ ਕਰਕੇ ਇਹ ਸਬੂਤ ਦੇਣ ਆਏ ਗੁਰਦੁਆਰਾ ਸਾਹਿਬ ਦੇ ਬਾਹਰ ਖੜੇ ਆ ਗੁਰੂ ਨੂੰ ਹਾਜ਼ਰ ਨਾਜ਼ਰ ਜਨ ਕੇ ਮੰਨ ਕੇ ਤੇ ਤੁਸੀਂ ਇਹ ਫੈਸਲਾ ਦੇਣਾ ਹੈ ਕਿ ਤੁਸੀਂ ਭਾਈ ਸਾਹਿਬ ਦੇ ਹੱਕ ਦੇ ਵਿੱਚੋਂ ਇੱਕ ਜਗਾਰਾ ਲਾਵਾਂਗੇ ਜੁਲੇ ਤੋਂ ਨਿਹਾਲ ਸਵਾ ਲਾਕਾਰ ਜੁਲੇ ਤੋਂ ਨਿਹਾਲ ਸਵਾ ਲਾਕਾਰ ਬਹੁਤ ਬਹੁਤ ਧੰਨਵਾਦ ਹੁਣ ਕਾਈਆਂ ਹੋਈਆਂ ਸੰਤਾਂ ਦਾ ਸਤਿ ਸੰਤਾਂ ਜਗਤਪਾ ਸੰਗਤ ਕਾਜੀ ਸਰਦਾਰ ਤਰਸੀਮ ਸਿੰਘ ਜੀ ਉਹ ਵਿਚਾਰ ਸਾਹਿਬ ਜੀ ਉਹਨਾਂ ਪ੍ਰਸਾਦ ਸਿੰਘ ਜੀ ਉਹ ਵਾਰਿੰਗ ਜੀ ਸਰਕਾਰ ਦਾ ਸਲਾਮ ਇਹ ਪਤਾ ਹੈ ਇਹ ਜਿਹੜੀ ਲੜਾਈ ਆ ਜੀ ਸਾਡੀ ਹੋਂਦ ਦੀ ਲੜਾਈ ਆ ਸਾਡੀ ਨੌਜਵਾਨੀ ਨੂੰ ਨਸ਼ਿਆਂ ਤੋਂ ਬਚਾਉਣ ਦੀ ਲੜਾਈ ਆ ਸਾਡੇ ਨੌਜਵਾਨ ਜਿਹੜੇ ਵਿਦੇਸ਼ਾਂ ਚ ਰੋੜ ਰਹੇ ਆ ਉਹਨਾਂ ਉਹਨਾਂ ਵਾਸਤੇ ਲੜਾਈ ਆ ਸਾਡੇ ਧਰਮ ਦੀ ਲੜਾਈ ਆ ਸਾਡੀ ਕੌਮ ਨੂੰ ਅਨਸਾਫ਼ ਕਿੰਨੇ ਜ਼ੁਲਮ ਹੋਏ ਆ ਕਿ ਇੱਕ ਚੀਜ਼ ਦਾ ਵੀ ਅਨਸਾਫ਼ ਨਹੀਂ ਹੋਇਆ ਇਸ ਕਰਕੇ ਸਾਨੂੰ ਹੁਣ ਇਹਨਾਂ ਤੋਂ ਜਿਹੜੇ ਜਿਹੜੇ ਪੁਰਾਣੇ ਸਾਡੇ ਲੀਡਰਸ ਸੀਗੇ ਇਹਨਾਂ ਤੋਂ ਬਥੇਰੇ ਜਿਹੜਾ ਸੀਨ ਨੂੰ ਮੌਕਾ ਦਿੱਤਾ ਵਾਰੀ-ਵਾਰੀ ਸਾਰੀਆਂ ਪਾਰਟੀਆਂ ਨੂੰ ਦਿੱਤਾ ਪਰ ਸਾਰੇ ਵਾਅਦਾ ਖਿਲਾਫੀ ਕਰਦੇ ਰਹੇ ਏ ਵਾਦਾ ਕਰਕੇ ਤੇ ਰਾਜ ਤੇ ਪ੍ਰਵਤ ਕਰ ਲੈਂਦੇ ਨੇ ਤੇ ਪਤਾ ਅਗਲੇ ਦਿਨ ਉਹ ਜਿਹੜੇ ਜਿਹੜਾ ਵਾਦੇ ਕਰਕੇ ਆਉਂਦੇ ਸੀ ਉਹਨਾਂ ਤੋਂ ਪਿੱਛੇ ੜ ਜਾਂਦੇ ਨੇ ਇਸ ਕਰਕੇ ਹੁਣ ਆਪਾਂ ਨੂੰ ਇਹਨਾਂ ਕੋਈ ਜ਼ਿਆਦਾ ਉਮੀਦ ਨਾ ਰੱਖੀਏ ਆਪਾਂ ਜੀ ਆਪਣੀਆਂ ਨਸਲਾਂ ਫਸਲਾਂ ਬਚਾਉਣੀਆਂ ਅਕਲਾਂ ਬਚਾਉਣੀਆਂ ਸਾਡੇ ਜਿਹੜੇ ਕੋਈ ਚੰਗੇ ਅਕਲਬ ਅਗਲ ਵਾਲੇ ਨੌਜਵਾਨ ਹੈ ਉਹ ਵਿਦੇਸ਼ਾਂ ਨੂੰ ਜਾ ਰਹੇ ਆ ਕੁਝ ਮਾਪੇ ਡਰਦੇ ਕੱਢ ਰਹੇ ਆ ਕਿ ਇੱਥੇ ਹਰਾਤ ਨਹੀਂ ਚੰਗੇ ਕੋਈ ਕੋਈ ਜੀ ਸਾਹ ਸੱਚ ਦੀ ਗੱਲ ਕਰਦਾ ਤੇ ਉੱਥੇ ਪਰਚੇ ਪਾ ਕੇ ਉਹਨਾਂ ਨੂੰ ਜੇਲਾ ਸੁਣਤ ਦਾ ਕਰਦਾ ਜਾਂ ਬਰਵਾਦ ਕੀਤਾ ਜਾਂਦਾ ਜਿਵੇਂ ਦੀਪ ਸਿੱਧੂ ਵਰਗੇ ਹੋਣ ਹਰ ਨੌਜਵਾਨਾਂ ਨੂੰ ਇਹ ਐਕਸੀਡੈਂਟ ਦੇ ਰੂਪ ਚ ਇਹਨਾਂ ਨੇ ਖਤਮ ਕਰਵਾਇਆ ਸਿੱਧੂ ਮੂਸੇਵਾਲੇ ਨੂੰ ਗੈਰਕਾਨੂੰਨ ਤੋਂ ਮਰਵਾਇਆ ਕਿ ਕਈਆਂ ਨੂੰ ਗੈਂਸਟਰ ਕਹਿ ਕੇ ਮਾਰਿਆ ਜਾਂਦਾ ਕਈਆਂ ਨੂੰ ਗੈਂਸਟਰ ਬਣਾ ਕੇ ਮਾਰਿਆ ਜਾਂਦਾ ਇਹ ਹੁਣ ਸਾਡੀ ਨੌਜਵਾਨੀ ਨੂੰ ਸਾਡੀ ਪੰਜਾਬ ਦੀ ਹੋਂਦ ਨੂੰ ਬਰਬਾਦ ਕਰਦੇ ਤੁਲੇ ਹੋਇਆ ਇਸ ਕਰਕੇ ਹੁਣ ਆਪਣਾ ਸਾਰਿਆਂ ਦਾ ਫਰਜ਼ ਬਣਦਾ ਕਿ ਆਪਾਂ ਨੂੰ ਇੱਕ ਗੁਰੂ ਮਹਾਰਾਜ ਨੇ ਸ਼ਾਇਦ ਬਹੁਤ ਵਹਿਰੀ ਮੌਕਾ ਦਿੱਤਾ ਹੈ ਇਹ ਸ਼ਾਇਦ ਆਪਾਂ ਇਤਿਹਾਸ ਨੂੰ ਕੋਈ ਨਵਾਂ ਮੋੜ ਦੇ ਸਕੀਏ ਇਹ ਕਲੀ ਖਰੂਰ ਸਾਹਿਬ ਦੀ ਇਲੈਕਸ਼ਨ ਨਹੀਂ ਇਹ ਇਲੈਕਸ਼ਨ ਆਪਾਂ ਨੂੰ ਚੰਗੇ ਭੂਇਖ ਵਾਸਤੇ ਤੇ ਇਹ ਉਮੀਦ ਹੈ ਕਿ ਉਹ ਅੱਛੇ ਪਾਸੇ ਲੈ ਕੇ ਜਾਊਗੀ ਸਾਡਾ ਸਾਰਾ ਕੁਝ ਰਾਜਨੀਤੀ ਵੀ ਬਦਲੂਗੀ ਸਾਡੇ ਧਰਮ ਦਾ ਪ੍ਰਚਾਰ ਦਾ ਸਿਸਟਮ ਵੀ ਬਦਲੂਗਾ ਜੋ ਸਾਡੇ ਗੁਰਦੁਆਰਿਆਂ ਚ ਜਿਹੜਾ ਸਾਡੀ ਕਮੇਟੀ ਨੇ ਜਿਹੜੀਆਂ ਜ਼ਿੰਮੇਵਾਰੀਆਂ ਰੱਖੋਣੀਆਂ ਸੀ ਉਹ ਉਹਨਾਂ ਤੋਂ ਅਵੇਸਲੇ ਆ ਸ਼ਾਇਦ ਕੋਈ ਨਵੀਂ ਲੀਡਰਸ਼ਿਪ ਆਵੇ ਤੇ ਸਾਰਿਆਂ ਮਸਲਿਆਂ ਦਾ ਸਾਡੇ ਦਾ ਕੋਈ ਹੱਲ ਹੋਵੇ ਇਸ ਕਰਕੇ ਤੁਹਾਡੇ ਚਰਨਾਂ ਚ ਅਪੀਲ ਵੀ ਆ ਬੇਨਤੀ ਹੈ ਕਿ ਤੁਸੀਂ ਸਾਰੇ ਜਣੇ ਆਪੋ ਆਪਣੀ ਜ਼ਿੰਮੇਵਾਰੀ ਸਮਝੋ ਇਹ ਕਾਰਜ ਬਹੁਤ ਵੱਡਾ ਵਾ ਇਕਲੇ ਕਾਰੇ ਦੇ ਵਾਸਤੇ ਕਿਸੇ ਦੀ ਵੀ ਗੱਲ ਨਹੀਂਗੀ ਇਹ ਸਾਰੀ ਕੌਮ ਨੂੰ ਉੱਠ ਕੇ ਖੜੇ ਹੋਣਾ ਪੈਣਾ ਹੈ ਜੁਲਮ ਦੇ ਖਿਲਾਫ ਇਸ ਕਰਕੇ ਤੁਸੀਂ ਸਾਰੇ ਸਹਿਯੋਗ ਉਹ ਬਾਕੀ ਤੁਹਾਡਾ ਤਹਿ ਦਿਲ ਤੋਂ ਤਨਵਾਜਿਆ ਕਿ ਤੁਸੀਂ ਇੰਨੀ ਗਰਮੀ ਤੇ ਇੰਨਾ ਆਪਣਾ ਕੀਮਤੀ ਸਮਾਂ ਕੱਢ ਕੇ ਸਾਨੂੰ ਮਾਨਸਕਾਰ ਦੇ ਰਹਿ ਜੋ ਉਹਦੇ ਵਾਸਤੇ ਅਸੀਂ ਥਰਦਾ ਕੱਡੇ ਰਹੀ ਨਹੀਂ ਰਵਾਂਗੇ ਤੇ ਤੁਹਾਡੀ ਪਰਖ ਤੇ ਖਰੇ ਉਤਰ ਦੀ ਕੋਸ਼ਿਸ਼ ਕਰਾਂਗੇ ਰੈਗੁਰੂ ਸਾਰਿਆਂ ਦਾ ਰੈਗੁਰੂ ਦਾ ਉਹ ਆਸਰਾ ਹੈ ਕਿ ਤੁਹਾਡੇ ਸਹਿਯੋਗ ਨਾਲ ਹੀ ਇਹ ਮੋਰਚਾ ਫਤਿਹ ਹੋਣਾ ਤੁਹਾਡਾ ਤਹਿ ਦਿਲ ਤੋਂ ਤਨਵਾਜ ਇਹ ਪੂਰੇ ਪ੍ਰਬੰਧ ਕਾਂਗ ਦਾ ਸੰਗਤਾਂ ਦਾ ਇਹ ਕਾਲਾ ਸੰਗਿਆ ਨਿਵਾਸੀਆਂ ਦਾ ਇਸ ਤਰਕੇ ਤਾਂ ਜਿਮਾਂ ਦੇ ਜਾਚ ਕੇ ਕਿ ਤੁਹਾ ਹਾਜ਼ਰੀ ਥੋੜੀ ਥੋੜਾ ਟਾਈਮ ਪ੍ਰਬੰਧ ਕਰੋ ਕਿਉਂਕਿ ਸਮਾਜ ਸਮੇਂ ਦੀ ਸੀਮਤ ਆ ਤੇ ਹੋਰ ਵੀ ਪੜਾਏ ਗਏ ਆ ਇਸ ਤਰਕੇ ਇਨੀ ਗਾਜ਼ਰੀ ਕਮੂਲ ਕਰੋ ਤੇ ਭੋਈਆਂ ਕੋ ਲੱਛਤਾ ਦੀ ਮਾਫੀ ਬਖਸ਼ੋ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੰਦੇ ਇਸ ਬੇਨਤੀ ਹੈ ਮੇਰੇ ਗਾਂ ਭੈਣਾਂ ਨੂੰ ਸ੍ਰੀ ਮਾਈ ਭਾਗੋ ਦੀਆਂ ਵਾਰਸਾਂ ਜੇ ਤੇ ਆ ਦੇ ਚਰਨਾਂ ਦੀ ਬੇਨਤੀ ਹੈ ਮਾਈ ਭਾਗੋ ਬੜੀ ਬੜੀ ਭੰਦੀ ਦੇਣ ਜਾਂਦੇ ਵਿਸਤਾਰਤ ਨਹੀਂ ਜਾ ਸਕਦੇ ਸਮਾਂ ਸੀਮਤ ਸੋ ਇਸ ਮਾਂ ਤੇ ਪਿਓ ਨੇ ਹੀਰੇ ਦੇਗਾ ਪੁੱਤ ਧਾੜੀ ਝੋਲੀ ਵਿੱਚ ਪਾਇਆ ਕੂਮ ਦੀ ਝੋਲੀ ਦੇ ਵਿੱਚ ਪਾਤਾ ਇਹ ਤੁਸੀਂ ਸਾਹਮਣੇ ਕਿਤਰਾ ਰੱਖਣਾ ਇਹਨੂੰ ਸੋ ਇਹ ਨਹੀਂ ਬੇਨਤੀ ਕਰਦਾ ਕਿ ਤੁਹਾਨੂੰ ਸਾਰੇ ਪਤਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ ਮਾਈ ਫਾਨ ਹਾ ਸਤਿ ਸ੍ਰੀ ਅਕਾਲ ਜਨਾ ਬਿਆ ਮੇਠੋ ਕੇ ਅੱਲਾ ਲਕਪਾਲ ਦੇ ਸੋਚ ਤੇ ਜਨਾ ਬਿਆ ਮੇਠੋ ਕੇ ਸਤਿ ਸ੍ਰੀ ਅਕਾਲ ਇੱਥੇ ਆਜੋ ਫੋਟੋ ਕਰਵਾ ਲੀਓ ਖੋਜਾ ਵਾਤਾ ਆਜੋ ਲਾਗੋ ਹੋਰ ਪਤਾ ਲੱਗ ਗਿਆ ਅੱਗੇ ਆਜੋ ਅੱਗੇ ਆਜੋ ਬਹੁਤ ਸਤਿ ਸ੍ਰੀ ਅਕਾਲ ਮੈਂ ਇੱਧਰ ਆਜੋ ਸਾਰੇ ਅੱਗੇ ਆਜੋ ਅੱਗੇ ਨੂੰ ਆ ਜਾਓ ਪਿੱਛੋਂ ਮੇਰੀ ਭੈਣ ਅੱਗੇ ਆ ਜਾਓ ਭੈਣੋ ਆ ਵੀਰੇ ਫੋਟੋ ਕਰਾਉਣੇ ਇੱਧਰ ਸੰਗਤ ਨੇ